ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਵਿਦਿਆਰਥੀਆਂ ਦਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਅਤੇ ਕੈਂਪਸ ਦਾ ਮਾਹੌਲ ਪੂਰੀ ਤਰ੍ਹਾਂ ਪਖਿਆ ਹੋਇਆ ਹੈ। ਸ਼੍ਰੀਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਵੀ ਆਪ ਆਗੂਆਂ ਸਮੇਤ ਯੂਨੀਵਰਸਿਟੀ ਪਹੁੰਚੇ ਪਰ ਉਹਨਾਂ ਨੂੰ ਪੁਲਿਸ ਨੇ ਗੇਟ ਨੰਬਰ 1 ਤੇ ਹੀ ਰੋਕ ਲਿਆ। ਜਿਸ ਤੋਂ ਬਾਅਦ ਉਹ ਉੱਥੇ ਹੀ ਧਰਨੇ ਤੇ ਬੈਠ ਗਏ। ਉਹਨਾਂ ਕਿਹਾ ਕਿ ਬਹੁਤ ਜ਼ਿਆਦਾ ਤਾਨਾਸ਼ਾਹੀ ਹੋ ਰਹੀ ਹੈ। ਉਹਨਾਂ ਕਹਿੰਦੇ ਪਾਜਪਾ ਦੀਆਂ ਗੱਡੀਆਂ ਨੂੰ ਯੂਨੀਵਰਸਿਟੀ ਜਾਣ ਤੋਂ ਰੋਕਿਆ ਨਹੀਂ ਜਾ ਰਿਹਾ ਪਰ ਆਪ ਆਗੂ ਨੂੰ ਚੰਡੀਗੜ੍ਹ ਦੇ ਬਾਰਡਰਾਂ ਤੇ ਰੋਕਿਆ ਜਾ ਰਿਹਾ ਦੇਖੋ ਬਹੁਤ ਸੇ ਪਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ ਪੁਲਿਸ ਨੂੰ ਜੋ ਹੁਕਮ ਪਾ ਕੇਂਦਰ ਸਰਕਾਰ ਦਾ ਪਾਜਪਾ ਦਾ ਹੋਣਾ ਔਰ ਆਪਾਂ ਨੂੰ ਪਤਾ ਹੈ ਕਿ ਯੂਟੀ ਚ ਜਿਹੜਾ ਆ ਉਹਨਾਂ ਦਾ ਬੋਲਬਾਲਾ ਹੈ ਉਹਨਾਂ ਨੇ ਚੀਫ ਸਕੱਟਰੀ ਲਗਾਇਆ ਉਹਨਾਂ ਨੇ ਹੋਮ ਸਕੱਟਰੀ ਲਗਾਇਆ ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ ਪੰਜਾਬਦਿਆਂ ਨੂੰ ਝਾੜ ਕੇ ਵਸਾਈ ਗਈ ਸੀ ਉਸ ਰਾਜਧਾਨੀ ਆਉਣ ਤੋਂ ਜਿਹੜਾ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹ ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ ਕੰਗਸਾਹਬ ਸਾਰੇ ਗਿੱਟ ਬੰਦ ਕਰਤੇ ਗਏ ਨੇ ਬਜਟ ਟੈਂਗਰ ਕੇ ਵੱਡੇ ਵੱਡੇ ਵਾਹਨ ਵੀ ਖੜਾ ਦਿੱਤੇ ਨੇ ਮੰਨਦੇ ਹੋ ਵੀ ਕਿਤਨੇ ਕਿਤਨੇ ਬੱਚੇ ਦੀ ਆਵਾਜ਼ ਜਿਹੜੀ ਹੈ ਉਹ ਦਬਾਈ ਜਾ ਰਹੀ ਹੈ ਇਸ ਨਹੀਂ ਮੰਨਦੇ ਕਿ ਹੋਈਏ ਰਿਹਾ ਪਿਛਲੇ 1 ਸਾਲ ਤੋਂ ਸੈਨੇਟਰ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਹੁੰਦੇ ਤਾਨਾਸ਼ਾਹੀ ਫਰਮਾਨ 28 ਅਕਤੂਬਰ ਨੂੰ ਲਾਗੂ ਕਰਤਾ ਕਿ ਸੈਨੇਟ ਸਿੰਡੀਕੇਟ ਲਿਮਟਿਡ ਖਤਮ ਪੰਜਾਬ ਦੀ ਨੁਮਾਇੰਦਗੀ ਖਤਮ ਹੋਰ ਜਦੋਂ ਇੱਕ ਇੱਕ ਸਟੂਡੈਂਟ ਨੇ ਪੰਜਾਬ ਦੇ ਇੱਕ ਇੱਕ ਪੰਜਾਬਦਰਦੀ ਨੇ ਆਵਾਜ਼ ਉਠਾਈ ਪੰਜਾਬ ਦੇ ਹਰੇਕ ਉਹ ਦੁਨੀਆ ਭਰ ਦੇ ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਦੇ ਉਹਨਾਂ ਨੇ ਗੱਲ ਕੀਤੀ ਤੇ ਉਹ ਇਲੀਗਲ ਤੇ ਅਨਕਨਸਟੀਚੂਅਲ ਨੋਟੀਫਿਕੇਸ਼ਨ ਤੇ ਰੱਦ ਕਰਤਾ ਲੇਕਿਨ ਅਸਲੀ ਜਿਹੜਾ ਬੁਨਿਆਦੀ ਸਵਾਲ ਹੈ ਸੈਨੇਟ ਨੂੰ ਔਰ ਸਿੰਡੀਕੇਟ ਜਿਹੜਾ ਇੱਕ ਲੋਕਤੰਤਰਿਕ ਪ੍ਰਣਾਲੀ ਆ ਯੂਨੀਵਰਸਿਟੀ ਵਿੱਚ ਲਾਉਣ ਦੀ ਉਹ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਦੀ ਡਿਕਲੇਰੇਸ਼ਨ ਹਜੇ ਤੱਕ ਪਰ ਉਹ ਕਹਿੰਦੇ ਕਿ ਮੰਗ ਤਾਂ ਮੰਨ ਲਈ ਹੈ ਦੇਖੀਏ 24 2024 ਨਵੰਬਰ ਮੈਂ ਸੈਨੇਟ ਦੀ ਟਰਮ ਖਤਮ ਹੋ ਗਈ ਸਾਹਮਣੇ ਸਾਹਮਣੇ ਰੋਕਾ ਇਹਨਾਂ ਨੇ ਕਿਸ ਕੋ ਰੋਕਾ ਇੱਕ ਸਾਲ ਸੇ کی سینٹ اور سنڈیکیٹ کلیکشن کیوں نہیں کروائے گئے اس کے لیے جمعہ وار کون ہے اور تانہ شاہی طریقے سے آپ ایک نوٹیفکیشن جاری کرتے ہو جو میں پہلے دن سے کہہ رہا ہوں انلیگل ہے انکانسٹویشنل ہے اور پنجاب کے حقوں پہ ڈاکہ ہے اس نوٹیفکیشن کو تو پنجابیوں کے دواب میں رد کر دیا لیکن جو بنیادی وشہ ہے بنیادی سوال ہے ਜਿਸ ਮੁੱਦੇ ਕੋ ਲੈ ਕੇ ਸਟੂਡੈਂਟ ਫੈਲੋਜ਼ ਟੀਚਰ ਪੋਲਿਟਿਕਲ ਸੋਸ਼ਲ ਸਭੀ ਆਰਗੇਨਾਈਜੇਸ਼ਨ ਪ੍ਰੋਟੈਸਟ ਕਰ ਰਹੀ ਹੈ ਉਹ ਸੈਨੇਟ ਔਰ ਸਿੰਡੀਕੇਟ ਕੋ ਇਲੈਕਸ਼ਨ ਕਰਾਣੇ ਦਾ ਸ਼ਡਿਊਲ ਅਭੀ ਤੱਕ ਜਾਰੀ ਨਹੀਂ ਹੋਗਾ ਇਸ ਸੇ ਬੜੀ ਤਾਨਾਸ਼ਾਹੀ ਕਿਆ ਹੋ ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਵਿਦਿਆਰਥੀਆਂ ਦਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਅਤੇ ਕੈਂਪਸ ਦਾ ਮਾਹੌਲ ਪੂਰੀ ਤਰ੍ਹਾਂ ਪੱਖਿਆ ਹੋਇਆ ਹੈ ਸ਼੍ਰੀ ਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਵੀ ਆਪ ਆਗੂਆਂ ਸਮੇਤ ਯੂਨੀਵਰਸਿਟੀ ਪਹੁੰਚੇ ਪਰ ਉਹਨਾਂ ਨੂੰ ਪੁਲਿਸ ਨੇ ਗੇਟ ਨੰਬਰ 1 ਤੇ ਹੀ ਰੋਕ ਲਿਆ ਜਿਸ ਤੋਂ ਬਾਅਦ ਉਹ ਉੱਥੇ ਹੀ ਧਰਨੇ ਤੇ ਬੈਠ ਗਏ ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਤਾਨਾਸ਼ਾਹੀ ਹੋ ਰਹੀ ਹੈ ਉਹਨਾਂ ਨੇ ਕਿਹਾ ਕਿ ਭਾਜਪਾ ਦੀਆਂ ਗੱਡੀਆਂ ਨੂੰ ਯੂਨੀਵਰਸਿਟੀ ਜਾਣ ਤੋਂ ਰੋਕਿਆ ਨਹੀਂ ਜਾ ਰਿਹਾ ਪਰ ਆਪ ਆਗੂ ਨੂੰ ਚੰਡੀਗੜ੍ਹ ਦੇ ਬਾਰਡਰਾਂ ਤੇ ਰੋਕਿਆ ਜਾ ਰਿਹਾ ਹੈ ਦੇਖੋ ਪੁਲਿਸ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ ਪੁਲਿਸ ਨੂੰ ਜੋ ਹੁਕਮ ਪਾ ਕੇਂਦਰ ਸਰਕਾਰ ਦਾ ਭਾਜਪਾ ਦਾ ਹੋਣਾ ਔਰ ਆਪਾਂ ਨੂੰ ਪਤਾ ਹੈ ਕਿ ਯੂਟੀ ਚ ਜਿਹੜਾ ਆ ਉਹਨਾਂ ਦਾ ਬੋਲਬਾਲਾ ਹੈ ਉਹਨਾਂ ਨੇ ਚੀਫ ਸੈਕਟਰੀ ਲਗਾਇਆ ਉਹਨਾਂ ਨੇ ਹੋਮ ਸੈਕਟਰੀ ਲਗਾਇਆ ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ ਪੰਜਾਬਦਿਆਂ ਨੂੰ ਉਜਾੜ ਕੇ ਵਸਾਈ ਗਈ ਸੀ ਉਸ ਰਾਜਧਾਨੀ ਤੋਂ ਜਿਹੜਾ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹ ਇਸ ਤੋਂ ਬਾਅਦ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ ਕੰਗ ਸਾਬ ਸਾਰੇ ਗਿੱਟ ਬੰਦ ਕਰਤੇ ਗਏ ਨੇ ਬਜਟ ਟੈਂਕ ਚਾੜ ਕੇ ਵੱਡੇ ਵੱਡੇ ਵਾਹਨ ਵੀ ਖੜਾ ਦੇਤੇ ਨੇ ਮੰਨਦੇ ਹੋ ਵੀ ਕਿਤਨੇ ਕਿਤੇ ਬੱਚੇ ਦੀ ਆਵਾਜ਼ ਜਿਹੜੀ ਆ ਉਹ ਦਬਾਈ ਜਾ ਰਹੀ ਹੈ ਇਸ ਨਹੀਂ ਮੰਨਦੇ ਕਿ ਹੋਈਏ ਰਿਹਾ ਪਿਛਲੇ 1 ਸਾਲ ਤੋਂ ਸੈਨੇਟਰ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਹੁੰਦੇ ਤਾਨਾਸ਼ਾਹੀ ਫਰਮਾਨ 28 ਅਕਤੂਬਰ ਨੂੰ ਲਾਗੂ ਕਰਤਾ ਕਿ ਸੈਨੇਟ ਸਿੰਡੀਕੇਟ ਲਿਮਟਿਡ ਖਤਮ ਪੰਜਾਬ ਦੀ ਨੁਮਾਇੰਦਗੀ ਖਤਮ ਹੋਰ ਜਦੋਂ ਇੱਕ ਇੱਕ ਸਟੂਡੈਂਟ ਨੇ ਪੰਜਾਬ ਦੇ ਇੱਕ ਇੱਕ ਪੰਜਾਬਦਰਦੀ ਨੇ ਆਵਾਜ਼ ਉਠਾਈ ਪੰਜਾਬ ਦੇ ਹਰੇਕ ਉਹ ਦੁਨੀਆ ਭਰ ਦੇ ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਦੇ ਉਹਨਾਂ ਨੇ ਗੱਲ ਕੀਤੀ ਤੇ ਉਹ ਇਲੈਗਲ ਤੇ ਅਨਕਨਸਟੀਚੂਅਲ ਨੋਟੀਫਿਕੇਸ਼ਨ ਤੇ ਰੱਦ ਕਰਤਾ ਲੇਕਿਨ ਅਸਲੀ ਜਿਹੜਾ ਬੁਨਿਆਦੀ ਸਵਾਲ ਹੈ ਸੈਨੇਟ ਨੂੰ ਔਰ ਸਿੰਡੀਕੇਟ ਜਿਹੜਾ ਇੱਕ ਲੋਕਤੰਤਰਿਕ ਪ੍ਰਣਾਲੀ ਆ ਯੂਨੀਵਰਸਿਟੀ ਵਿੱਚ ਲਾਉਣ ਦੀ ਉਹ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਦੀ ਡਿਕਲੇਰੇਸ਼ਨ ਹਜੇ ਤੱਕ ਪਰ ਉਹ ਕਹਿੰਦੇ ਕਿ ਮੰਗ ਤਾਂ ਮੰਨ ਲਈ ਹੈ ਦੇਖੀਏ 24 2024 में ਸੈਨੇਟ की ਚਰਨ खत्म हो गई ਸਾਹਮਣੇ ਸਾਹਮਣੇ ਰੋਕਾ ਇਹਨਾਂ ਨੇ ਕਿਸ ਕੋ ਰੋਕਾ 1 ਸਾਲ ਸੇ کی سینٹ اور سنڈیکیٹ کلیکشن کیوں نہیں کروائے گئے اس کے لیے جمعہ وار کون ہے اور تانہ شاہی طریقے سے آپ ایک نوٹیفکیشن جاری کرتے ہو جو میں پہلے دن سے کہہ رہا ہوں انلیگل ہے انکونسٹویشنل ہے اور پنجاب کے حقوں پہ ڈاکہ ہے اس نوٹیفکیشن کو تو پنجابیوں کے دواب میں رد کر دیا لیکن جو بنیادی وشاہ ہے بنیادی سوال ہے جس مدے کو لے کر اسٹوڈنٹ فیلوز ٹیچر پولیٹیکل سوشل سبھی آرگنائزیشن پروٹیسٹ کر رہی ہیں وہ سینٹ اور سنڈیکیٹ کو الیکشن کرانے کا شیڈول ابھی تک جاری نہیں ہوا اس سے بڑی تاناشائی کیا ہو سکتی ہے